ਸਤਿ ਸ਼੍ਰੀ ਅਕਾਲ ਜੀ, ਮੈਂ Simranjeet Singh, Indian national hockey player, ਪਿੰਡ ਚਾਹਲ ਕਲਾਂ, ਡਿਸਟ੍ਰਿਕਟ ਗੁਰਦਾਸਪੁਰ ਦਾ ਰਹਿਣ ਵਾਲਾ ਹਾਂ। ਸਾਨੂੰ ਪੰਜਾਬ ਸਰਕਾਰ ਨੇ ਨਿਯੁਕਤੀ ਪੱਤਰ ਦਿੱਤੇ, ਗ੍ਰੇਡ ਏ ਜੌਬਸ ਦਿੱਤੀਆਂ, ਜਿਸ ਦੇ ਵਿੱਚ ਅਸੀਂ 4 ਜਣਿਆਂ ਨੂੰ PCS ਦਿੱਤਾ ਇਹਨਾਂ ਨੇ ਤੇ 5 ਜਣਿਆਂ ਨੂੰ PPS।
World champion ਤੋਂ ਲੈ ਕੇ ਓਲੰਪਿਕ ਮੈਡਲਿਸਟ ਸਿਮਰਨਜੀਤ ਸਿੰਘ PCS ਦੀ ਨੌਕਰੀ ਲਈ।
100% ਨੌਕਰੀ ਦੀ ਗਾਰੰਟੀ ਮੈਂ ਦਿੰਦਾ ਤੁਹਾਨੂੰ, ਚਾਹੇ ਨੈਸ਼ਨਲ ਚੋਂ ਜਿੱਤ ਕੇ ਆਓ, ਚਾਹੇ ਕਾਮਨਵੈਲਥ, ਚਾਹੇ ਏਸ਼ੀਅਨ, ਚਾਹੇ ਓਲੰਪਿਕ, ਨੌਕਰੀ ਮਿਲਣੀ ਹੀ ਮਿਲਣੀ ਹੈ।
ਮੈਂ ਜੂਨੀਅਰ ਇੰਡੀਆ 2016 ਵਿੱਚ ਜੋ ਅਸੀਂ ਵਰਲਡ ਕੱਪ ਜਿੱਤੇ ਹਾਂ, ਉਸ ਟੀਮ ਦਾ ਵੀ ਹਿੱਸਾ ਸੀਗੇ। ਉਸ ਤੋਂ ਬਾਅਦ ਸੀਨੀਅਰ ਟੀਮ ਵਿੱਚ ਖੇਲਣ ਦਾ ਮੌਕਾ ਮਿਲਿਆ। ਅਨੇਕਾਂ ਟੂਰਨਾਮੈਂਟ ਅਸੀਂ ਖੇਲੇ, ਉਹਨਾਂ ਵਿੱਚੋਂ ਇੱਕ 2020 ਓਲੰਪਿਕ ਟੋਕੀਓ ਸੀਗਾ, ਜੋ ਕਿ ਅਸੀਂ ਬ੍ਰੌਂਜ਼ ਮੈਡਲ ਲੈ ਕੇ ਆਏ ਦੇਸ਼ ਇੰਡੀਆ ਲਈ। ਸੋ ਇਹ ਮੈਡਲ 41 ਸਾਲਾਂ ਬਾਅਦ ਲੈ ਕੇ ਆਏ ਸੀ ਸਾਡੀ ਟੀਮ। ਬਹੁਤ ਲੰਬੇ ਸਮੇਂ ਤੋਂ ਸਾਡੇ ਕੋਲ ਹਾਕੀ ਦਾ ਮੈਡਲ ਨਹੀਂ ਸੀਗਾ ਮੇਜਰ ਇਵੈਂਟਸ ਦੇ ਵਿੱਚ। ਸੋ ਜਦੋਂ ਅਸੀਂ ਮੈਡਲ ਲੈ ਕੇ ਆਏ, ਸੋ ਪੰਜਾਬ ਸਰਕਾਰ ਨੇ ਸਾਨੂੰ ਮਾਨ ਸਨਮਾਨ ਦੇ ਤੌਰ ਤੇ ਨੌਕਰੀਆਂ ਆਫਰ ਕੀਤੀਆਂ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਨਵੀਂ ਪਾਲਿਸੀ ਲਿਆ ਕੇ ਖਿਡਾਰੀਆਂ ਨੂੰ ਇੱਕ ਚੰਗਾ ਰਾਹ ਅਤੇ ਨਿਰਦੇਸ਼ ਅੰਡਰ ਖੇਡਣ ਦਾ ਮੌਕਾ ਦੇ ਰਹੇ ਨੇ। ਸੋ ਜਿਹੜੀ ਨਵੀਂ ਪਾਲਿਸੀ ਪੰਜਾਬ ਸਰਕਾਰ ਖੇਡਾਂ ਦੇ ਵਿੱਚ ਲੈ ਕੇ ਆਈ ਹੈ, ਬਹੁਤ ਵਧੀਆ ਹੈ। ਸੋ ਮੈਂ ਦੇਖ ਰਿਹਾ ਹਾਂ ਕਿ ਇਸ ਪਾਲਿਸੀ ਨੂੰ ਗਰਾਊਂਡ ਲੈਵਲ ਤੇ ਇੰਪਲੀਮੈਂਟ ਹੁੰਦੇ ਹੋਇਆਂ, ਸੋ ਜਿਸ ਵਿੱਚ ਖਿਡਾਰੀਆਂ ਨੂੰ ਟੂਰਨਾਮੈਂਟ ਖੇਡਣ ਜਾਣ ਤੋਂ ਪਹਿਲਾਂ ਹੀ ਇਨਾਮੀ ਰਾਸ਼ੀ ਤੇ ਮਿਲਦੀ ਸੀਗੀ, ਬਟ ਤਿਆਰੀ ਲਈ ਰਾਸ਼ੀ ਦਿੱਤੀ ਜਾ ਰਹੀ ਆ। ਸੋ ਇਹ ਬਹੁਤ ਵਧੀਆ ਇਨੀਸ਼ੀਏਟਿਵ ਹੈ ਪੰਜਾਬ ਸਰਕਾਰ ਦਾ, ਤਾਂ ਕਿ ਅਗਰ ਕੋਈ ਖਿਡਾਰੀ ਆ ਗੇਮ ਦੇ ਲਈ ਆਪਣੇ ਇਕਵਿਪਮੈਂਟਸ ਨੂੰ ਪੂਰੇ ਕਰਨ ਦੇ ਲਈ ਅਗਰ ਉਹਨੂੰ ਪੰਜਾਬ ਸਰਕਾਰ ਹੈਲਪ ਕਰ ਰਹੀ ਹੈ, ਤਾਂ ਇਹ ਬਹੁਤ ਵਧੀਆ ਗੱਲ ਹੈ। ਮੈਂ ਆਸ ਉਮੀਦ ਕਰਦਾ ਹਾਂ ਇੱਦਾਂ ਹੀ ਪੰਜਾਬ ਸਰਕਾਰ ਆਉਣ ਵਾਲੇ ਖਿਡਾਰੀਆਂ ਦਾ ਉਤਸ਼ਾਹ ਕਰਦੀ ਰਹੇਗੀ ਅਤੇ ਉਹਨਾਂ ਨੂੰ ਖੇਡਣ ਤੋਂ ਬਾਅਦ ਜਿੱਤ ਕੇ ਆਇਆਂ ਨੂੰ ਇੱਦਾਂ ਹੀ ਜੀ ਆਇਆਂ ਨੂੰ ਅਤੇ welcome ਕਰਦੀ ਰਹੇਗੀ। Thank you.